ਜਿਹੜੇ ਪਰਫਿਊਮ ਤੇ ਇਤਰ ਵਿਰਾਟ ਕੋਹਲੀ ਵਰਗੇ ਲਾਉਂਦੇ ਨੇ, ਉਹ ਵੀ ਆਪਣੇ ਕੋਲੇ ਪਏ ਨੇ, ਪਰ ਉਹ ਐ ਨਹੀਂ ਪਤਾ ਲੱਖਾਂ ਦੇ ਲੈਂਦੇ ਹੋਣ। ਆਪਣੇ ਕੋਲੇ ਸਿਰਫ 300 ਤੋਂ ਸਟਾਰਟ ਹੋ ਜਾਂਦਾ। ਜੇ 19 21 ਦਾ ਫਰਕ ਵੀ ਨਿਕਲ ਗਿਆ, ਜਮਾ ਫ੍ਰੀ ਲੈ ਜਾਓ। ਆਹ ਦੇਖੋ, Armani, Zara, Dior, Gucci Flora, Hugo Boss, Burberry, Chanel, Creed। ਤੇ ਆਹ ਲਾਉਂਦਾ ਵਿਰਾਟ ਕੋਹਲੀ, ਆਹ ਲਾਉਂਦਾ ਭਾਈ ਆਪਣਾ ਹਰਭਜਨ ਸਿੰਘ ਭੱਜੀ, ਜਿਹੜਾ ਕ੍ਰਿਕਟ ਖੇਡਦਾ। ਆਹ ਜਿਹੜੇ ਪਰਫਿਊਮ ਨੇ, ਜਿਹੜੇ 25, 30, 35 ਹਜ਼ਾਰ ਦੇ ਮਿਲਦੇ ਨੇ, ਇੱਥੇ ਸਿਰਫ ਤੁਹਾਨੂੰ 1200 ਦੇ ਮਿਲਣਗੇ। 50 ml ਦੀ ਪੈਕਿੰਗ ਆ ਤੇ ਆਹ ਤੁਹਾਨੂੰ ਸਿਰਫ 300 ਦਾ ਊਦ ਤੇ ਇਤਰ। ਤੇ ਜੇ ਤੁਸੀਂ ਇਤਰ ਜਾਂ ਊਦ ਲੈਣਾ, ਉਹ ਸਿਰਫ ਤੁਹਾਨੂੰ 300 ਦੀ ਸ਼ੀਸ਼ੀ ਮਿਲੂਗੀ 3 ml ਦੀ, 6 ml ਦੀ 600 ਦੀ। ਵੱਧ ਜਿੰਨਾ ਮਰਜ਼ੀ ਲਓ, ਚਾਹੇ 10,000 ਦੀ ਸ਼ੀਸ਼ੀ ਭਰਾ ਕੇ ਲੈ ਜਾਓ। ਐਂ ਵੀ ਨਹੀਂ ਵੀ ਇਹ ਸਸਤਾ ਗਾ, ਸਾਡੇ ਕੋਲੇ ਪੈਕਿੰਗ ਛੋਟੀ ਆ। ਬਰਨਾਲਾ ਸਿਆਮਾ ਅਤਰ ਦੀ ਬ੍ਰਾਂਚ ਹੈ, ਪੁਰਾਣੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਜਿਹੜੀ ਨਵੀਂ ਮਾਰਕੀਟ ਬਣੀ ਆ। ਤੇ ਜੇ ਤੁਹਾਨੂੰ ਪੁਰਾਣੀ ਖੰਘ ਹੈ ਜਿੰਨੀ ਮਰਜ਼ੀ, ਆਪਣੇ ਕੋਲੇ ਸਿਆਮਾ ਅਤਰਜ਼ ਵੱਲੋਂ ਤਿਆਰ ਕਰੀ ਹੋਈ ਇੱਕ ਆਹ ਡੱਬੀ ਆਈ ਹੈਗੀ, ਇਹ 250 ਦੀ ਆ, ਜਿੰਨੀ ਮਰਜ਼ੀ ਖੰਘ ਆ। ਹੁਣ ਸਿਆਲਾਂ ਦੇ ਵਿੱਚ ਇਹਦੀ ਬਾਹਲੀ ਲੋੜ ਪਊਗੀ ਤੇ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਆ, ਕੋਈ ਵੀ।